ਭਾਵਨਾ ਹੈ, ਉਹਨੂੰ ਸਪਰੈਸ ਨਾ ਕਰੋ, ਉਹਨੂੰ ਸੁਣੋ, ਉਹਦੇ ਅੱਗੇ ਸਟਰੋਂਗ ਆਰਗੂਮੈਂਟ ਰੱਖੋ। ਇਹ ਆਰਗੂਮੈਂਟ ਦਾ ਸਮਾਂ ਹੈ, ਆਪਾਂ ਡਾਇਲੌਗ ਦੇ ਯੁੱਗ 'ਚ ਜੀ ਰਹੇ ਹਾਂ। ਮੈਂ ਕਹਿੰਦਾ ਓਪਨ ਇਨਵੀਟੇਸ਼ਨ ਹੈ ਨੈਸ਼ਨਲ ਮੀਡੀਆ ਨੂੰ ਤੇ ਇੰਟਰਨੈਸ਼ਨਲ ਮੀਡੀਆ ਨੂੰ, ਦੁਨੀਆ ਭਰ ਦੇ ਸਕਾਲਰਸ ਨੂੰ ਓਪਨ ਇਨਵੀਟੇਸ਼ਨ ਹੈ, ਜਿਹੜਾ ਜਿੱਥੋਂ ਆਉਣਾ ਚਾਹੁੰਦਾ ਆ ਸਕਦਾ, ਮੋਸਟ welcome ਹੈ। ਕੋਈ ਸੇਫਟੀ ਦਾ ਉਹਨਾਂ ਨੂੰ ਪ੍ਰੋਬਲਮ ਨਹੀਂ ਹੋਊਗੀ, ਅਸੀਂ ਮੇਕ ਸ਼ੋਰ ਕਰਾਂਗੇ ਉਹਨਾਂ ਦੀ ਸਾਰਿਆਂ ਦੀ ਸੇਫਟੀ। ਆਉਣ, ਆ ਕੇ ਡਾਇਲੌਗ ਕਰਨ। ਅਸੀਂ ਇਹ ਗੱਲ ਦੁਨੀਆ ਪੱਧਰ ਦੇ ਉੱਤੇ ਕਹਿਣਾ ਚਾਹੁੰਦੇ ਹਾਂ ਕਿ ਜਿਹੜੀ ਸੈਲਫ ਡਿਟਰਮੀਨੇਸ਼ਨ ਹੈ, ਇਹ ਮਨੁੱਖ ਦਾ ਬਰਥ ਰਾਈਟ ਹੈ, ਔਰ ਜੇ ਇਹ ਸਾਡਾ ਰਾਈਟ ਸਿੱਖਾਂ ਦਾ ਹੈ, ਰਾਜ ਦਾ ਜਿਹੜਾ ਸੁਪਨਾ ਹੈ, ਸਾਡਾ ਖਾਲਿਸਤਾਨ ਦਾ ਜਿਹੜਾ ਏਮ ਹੈ, ਉਹਨੂੰ ਈਵਲ ਤੇ ਉਹਨੂੰ ਟੈਬੂ ਨਾ ਬਣਾਇਆ ਜਾਵੇ, ਉਹਨੂੰ ਬੜੀ ਇੰਟੈਲੈਕਚੁਅਲ ਤਰੀਕੇ ਨਾਲ ਵੇਖਿਆ ਜਾਵੇ ਵੀ ਇਹਦੇ ਜੀਓਪੋਲੀਟੀਕਲ ਬੈਨੀਫਿਟਸ ਕੀ ਹੈ ਤੇ ਸਿੱਖਾਂ ਲਈ ਇਹਦੇ ਬੈਨੀਫਿਟਸ ਕੀ ਹੈ, ਸਿੱਖਾਂ ਦੀ ਸਰਵਾਈਵਲ ਲਈ, ਪੰਜਾਬ ਦੇ ਭਵਿੱਖ ਲਈ ਇਹ ਕਿਉਂ ਜ਼ਰੂਰੀ ਹੈ। ਜੇ ਤੇ ਇੰਡੀਆ, ਪਾਕਿਸਤਾਨ ਜਾਂ ਇੱਥੋਂ ਜੀਓਪੋਲੀਟੀਕਲ ਸਿਚੁਏਸ਼ਨ ਦੇ ਵਿੱਚ ਸਾਨੂੰ ਮਿਡਲ ਗਰਾਊਂਡ ਬਣਾ ਕੇ ਸਾਨੂੰ ਕਲੋਨੀ ਦੀ ਤਰ੍ਹਾਂ ਯੂਜ਼ ਕਰਨਾ ਹੈ ਔਰ ਸਾਡੇ ਰਿਸੋਰਸਸ ਲੁੱਟ ਕੇ, ਸਾਡਾ ਕਲਚਰ ਸਪਰੈਸ ਕਰਕੇ, ਸਾਡਾ ਧਰਮ ਜਿਹੜਾ ਅਕੀਦਾ ਨੂੰ ਢਾਹ ਲਾ ਕੇ ਜੇ ਸਾਰਾ ਕੁਝ ਕਰਨਾ ਹੈ, ਤੇ ਫਿਰ ਇਹ ਸਾਰਾ ਕੁਝ ਵਾਪਰੂਗਾ। ਔਰ ਮੈਂ ਇਹਦੇ ਪਿੱਛੇ ਨਹੀਂ ਹੈਗਾ, ਇਹਦੇ ਪਿੱਛੇ ਕੋਈ ਬੰਦਾ ਨਹੀਂ ਹੁੰਦਾ, ਬੰਦਾ ਸਿਰਫ ਚਿਹਰਾ ਬਣਦਾ ਹੈ ਕਿਸੇ ਆਈਡੀਓਲੋਜੀ ਦਾ, ਔਰ ਇਹ ਆਈਡੀਓਲੋਜੀ ਕਦੇ ਵੀ ਖਤਮ ਨਹੀਂ ਹੁੰਦੀ। ਤੁਸੀਂ ਸਾਰੀ ਕੌਮ ਨੂੰ ਮਾਰ ਦਿਓ ਸਾਡੀ ਨੂੰ, ਖਾਲਸੇ ਦਾ ਰਾਜ ਦਾ ਸੁਪਨਾ ਕਦੇ ਖਤਮ ਨਹੀਂ। ਅਸੀਂ ਦੋ ਵਾਰ ਅਰਦਾਸ 'ਚ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ। ਤੇ ਰਾਜ ਜਿਹੜਾ ਹੈ ਉਹ ਸਿੱਖਾਂ ਨੇ ਕਰਨਾ ਹੈ, ਅੱਜ ਕਰ ਲੈਣ, ਕੱਲ੍ਹ ਕਰ ਲੈਣ, ਉਹ ਮਹਾਰਾਜ ਨੇ ਬਖਸ਼ਣਾ। ਦਿੱਲੀ ਕੋਲ ਤਾਂ ਮੰਗਦੇ ਨਹੀਂ ਅਸੀਂ। ਅਸੀਂ ਤੇ ਨੌਜਵਾਨਾਂ ਨੂੰ ਕਹਿੰਦੇ ਅੰਮ੍ਰਿਤ ਛਕੋ, ਜਿੱਦਣ ਤੁਸੀਂ ਅੰਮ੍ਰਿਤ ਛਕ ਲਿਆ ਨੌਜਵਾਨੋ, ਉਦਣ ਰਾਜ ਸਾਡਾ ਹੀ ਹੈ। ਖਾਲਸਾ ਤਿਆਰ ਬਰ ਤਿਆਰ ਹੋ ਗਿਆ, ਸਾਨੂੰ ਰਾਜ ਤੋਂ ਕੌਣ ਰੋਕੂ? ਸੋ ਇਸ ਕਰਕੇ ਇਹ ਪੁਲਿਸ ਵਾਲੇ ਵੀ ਸਾਡੇ ਆਪਣੇ ਨੇ, ਇਹਨਾਂ ਨੂੰ ਵੀ ਚਾਹੀਦਾ।